ਆਸਾ ਮਹੱਲਾ ਪੰਜਵਾ। ਥਿਰ ਸੰਤਨ ਸੁਹਾਗ,
ਸੰਤਾਂ ਭਗਤਾਂ ਦਾ ਜਿਹੜਾ ਸੁਹਾਗ ਆਨੰਦ ਹੈ, ਇਹ ਪਰਮੇਸ਼ਰ, ਇਹ ਸਦਾ ਸਥਿਤ ਰਹਿੰਦਾ ਹੈ।
ਮਰੈ ਨਾ ਜਾਵਈ।
ਜਿਸ ਪ੍ਰਕਾਰ ਇਸਤਰੀਆਂ ਦੇ ਪਤੀ ਮਰ ਜਾਂਦੇ ਆ, ਉਹਨਾਂ ਦਾ ਸੁਹਾਗ ਚਲਿਆ ਜਾਂਦਾ ਹੈ। ਕਿਉਂ ਪਰਮੇਸ਼ਰ ਤੂੰ ਮਰਦਾ ਨਹੀਂ ਤੇ ਭਗਤਾਂ ਦਾ ਸੁਹਾਗ ਆਨੰਦ ਕਦੇ ਜਾਂਦਾ ਨਹੀਂ, ਹਰ ਵਕਤ ਬਣਿਆ ਰਹਿੰਦਾ ਹੈ। ਮਰ ਕੇ ਉਹ ਕਿਤੇ ਜੂਨਾਂ 'ਚ ਨਹੀਂ ਜਾਂਦੇ, ਤੇਰੇ ਸਰੂਪ ਵਿੱਚ ਹੀ ਲੀਨ ਰਹਿੰਦੇ ਹਨ।
ਜਾ ਕੈ ਗ੍ਰਿਹ ਹਰ ਨਾਹੁ,
ਜਿਨ੍ਹਾਂ ਦੇ ਘਰ ਹਿਰਦੇ ਦੇ ਅੰਦਰ ਹਰੀ ਤੂੰ ਪਤੀ ਪ੍ਰਾਪਤ ਹੋ ਗਿਆ ਹੈ, ਉਹ ਸਦਾ ਤੇਰੇ ਆਨੰਦ ਨੂੰ ਸਦਾ ਕੇਲ ਕਰਨ ਦਾ, ਸਦਾ ਆਨੰਦ ਨੂੰ ਮਾਣਦੇ ਹਨ ਆਪਦੇ ਨੂੰ।
ਸੋ ਸਦ ਹੀ ਰਾਵੇ। ਅਵਨਾਸੀ ਅਵਗਤ ਸੋ ਪ੍ਰਭ,
ਹੇ ਹੇ ਸੋ ਪਦ ਪਦ ਦੇ ਲੱਖ ਅਰਥ ਰੂਪ ਪ੍ਰਭੂ ਜੀ, ਆਪ ਨਾਸ ਤੋਂ ਰਹਿਤ ਹੋ, ਅਵਗਤ ਵਿਅਕਤੀ ਤੋਂ ਰਹਿਤ ਹੋ, ਅਵਗਤ ਗਿਆਨ ਸਰੂਪ ਹੋ, ਅਵਗਤ ਪ੍ਰਾਪਤ ਸਰੂਪ ਹੋ,
ਸਦਾ ਨਵਤਨ ਨਿਰਮਲਾ।
ਸਦਾ ਨਵੀਨ ਸਰੂਪ ਹੈ ਆਪ ਦਾ, ਨਿਰਮਲਾ ਮਲ ਵਖੇਪ ਵਰਨ ਆਦਿਕ ਮੈਲਾਂ ਤੋਂ ਉਜਲ ਹੈ ਤੂੰ,
ਨਹਿ ਦੂਰ ਸਦਾ ਹਦੂਰ ਠਾਕੁਰ,
ਕਿਤੇ ਦੂਰ ਨਹੀਂ ਹੈ। ਜਿਸ ਪ੍ਰਕਾਰ ਨਿਆਇਕ ਲੋਕ ਦੂਰ ਸਮਝਦੇ ਹੈ, ਆਪ ਸਦਾ ਹਜ਼ੂਰ ਹੋ, ਨੇੜੇ ਤੋਂ ਨੇੜੇ ਹੋਏ ਸਰਬ ਕੇ ਸੁਆਮੀ।
ਦਹਿ ਦਿਸ ਪੂਰਨ ਸਦ ਸਦਾ।
ਦਸੋ ਦਿਸ਼ਾ ਵਿੱਚ, ਉੱਤਰ ਦੱਖਣ ਪੂਰਬ ਪੱਛਮ ਤੇ ਚਾਰ ਕੋਣਾਂ ਵਿੱਚ, ਧਰਤੀ ਅਸਮਾਨ ਵਿੱਚ ਮਹਾਰਾਜ ਜੀ ਆਪ ਪੂਰਨ ਵਿਆਪਕ ਹੋ ਸਦਾ ਸਦਾ। ਦਦ ਦਸੇ ਇੰਦਰੀਆਂ ਦੀ ਤਰਫ ਚ ਵੀ ਸਾਰੇ ਵੇਖਦਾ ਸੁਣਦਾ ਸੁਣਦਾ ਆਪ ਹੀ ਹੈ, ਸਾਰਿਆਂ ਥਾਂ ਪੂਰਨ ਸਦਾ ਵਾਸਤੇ ਹੈ ਪਰਮੇਸ਼ਰ।
ਪ੍ਰਾਨ ਪਤ ਗਤ ਮਤ ਜਾਤੇ,
ਇਹ ਪਰਮੇਸ਼ਰ ਆਪ ਨੂੰ ਜਾਣਨੇ ਕਰਕੇ ਪ੍ਰਾਣ ਸਾਡੇ ਪ੍ਰਾਣ ਚੱਲਦੇ ਹੈ। ਹੇ ਪਤੀ ਪ੍ਰਾਣਾਂ ਦੇ ਪਤੀ ਪਰਮੇਸ਼ਰ ਚੇਤਨ ਗਤ ਮਤ ਜਾਤੇ, ਆਪ ਦੇ ਜਾਣਨੇ ਕਰਕੇ ਮੁਕਤੀ ਵਾਲੀ ਮਤ ਪ੍ਰਾਪਤ ਹੁੰਦੀ ਹੈ। ਆਪ ਦੇ ਜਾਣਨੇ ਕਰਕੇ ਮਹਾਰਾਜ ਆਤਮ ਵਿਸ਼ੈਣੀ ਮਤ ਪ੍ਰਾਪਤ ਹੁੰਦੀ ਹੈ।
ਪ੍ਰੇ ਪ੍ਰੀਤ ਪ੍ਰੀਤਮ ਭਾਵੇ।
ਹੇ ਪਿਆਰੇ ਪਰਮੇਸ਼ਰ, ਜਿਹੜੇ ਤੇਰੇ ਨਾਮ 'ਚ ਪ੍ਰੀਤੀ ਕਰਦੇ ਹੈ, ਉਹ ਪਿਆਰੇ ਪ੍ਰੀਤਮਾ ਤੈਨੂੰ ਭਾਉਂਦੇ ਹਨ। ਤੈਨੂੰ ਪ੍ਰੀਤੀ ਪਿਆਰੀ ਹੈ। ਜੋ ਤੇਰੇ ਨਾਮ 'ਚ ਪ੍ਰੀਤੀ ਕਰਦੇ ਹੈ, ਤੇਰੇ ਸਰੂਪ 'ਚ ਪ੍ਰੀਤੀ ਕਰਦੇ ਹੈ, ਉਹ ਤੈਨੂੰ ਪਿਆਰੇ ਪ੍ਰੀਤਮ ਭਾਉਂਦੇ ਹਨ। ਪ੍ਰੀਤੀ ਕਰਨ ਵਾਲੇ ਮਨ ਕਰਕੇ ਜੋ ਪ੍ਰੀਤੀ ਕਰਦੇ ਹੈ, ਬਾਣੀ ਕਰਕੇ ਪ੍ਰੀਤੀ ਕਰਦੇ ਹੈ, ਅਤੇ ਸਰੀਰ ਕਰਕੇ ਤੇਰੇ ਪ੍ਰੀਤਮ ਤੈਨੂੰ ਭਾਉਂਦੇ ਹਨ।
ਨਾਨਕ ਵਖਾਣੈ ਗੁਰ ਬਚਨ ਜਾਣੈ,
ਸ੍ਰੀ ਗੁਰੂ ਅਰਜਨ ਸਾਹਿਬ ਜੀ ਅਰਜਨ ਪੰਜਵੇਂ ਸਰੂਪ ਨਾਨਕ ਦੇਵ ਜੀ ਉਚਾਰਦੇ ਹਨ, ਇਹ ਸਤਿਗੁਰੂ ਦੇ ਬਚਨਾਂ ਕਰਕੇ ਮਹਾਰਾਜ ਆਪ ਨੂੰ ਜਾਣਿਆ ਜਾਂਦਾ ਹੈ।
ਥਿਰ ਸੰਤਨ ਸੁਹਾਗ ਮਰੈ ਨਾ ਜਾਵੇ।
ਇਸ ਤੋਂ ਰਹਿੰਦਾ ਸੰਤਾਂ ਮਹਾਤਮਾ ਦਾ ਆਨੰਦ। ਪਰਮੇਸ਼ਰ ਕਦੇ ਮਰਦਾ ਨਹੀਂ, ਸੰਤਾਂ ਦਾ ਆਨੰਦ ਕਦੇ ਜਾਂਦਾ ਨਹੀਂ ਹੈ।
ਜਾ ਕਉ ਰਾਮ ਭਤਾਰ,
ਹੇ ਸਖੀਓ, ਜਿਨ੍ਹਾਂ ਦਾ ਪਤੀ ਅਕਾਲ ਪੁਰਖ ਆਪ ਭਰਤਾ ਹੈ ਰਾਮ, ਉਹਨਾਂ ਆਭਾਸ ਬਿਰਤੀਆਂ ਨੂੰ ਘਣੇ ਆਨੰਦ ਦੀ ਪ੍ਰਾਪਤੀ ਹੋਈ ਹੈ।
ਤਾ ਕੈ ਆਨੰਦ ਘਣਾ।
ਉਹਨਾਂ ਜਗਿਆਸੂ ਰੂਪ ਸਖੀਆਂ ਦੇ ਤਾਈਂ, ਜੀਆਂ ਦੇ ਤਾਈਂ।
ਸੁਖਵੰਤੀ ਸਾ ਨਾਰ,
ਉਹ ਸੁਖ ਵਾਲੀ ਭਗਤ ਰੂਪੀ ਨਾਰ ਇਸਤਰੀ ਹੈ, ਸਖੀ ਹੈ।
ਸੋਭਾ ਪੂਰ ਬਣਾ।
ਉਹਦੀ ਭਗਤੀ ਕਰਕੇ ਪੂਰਨ ਸੋਭਾ ਬਣ ਰਹੀ ਹੈ ਲੋਕ ਪਰਲੋਕ ਦੇ ਵਿੱਚ।
ਮਾਣ ਮਹਤ ਕਲਿਆਣ ਹਰ ਜਸ।
ਪਰਮੇਸ਼ਰ ਦਾ ਜਸ ਗਾਉਣੇ ਕਰਕੇ ਮਹਾਨ ਬ੍ਰਹਮ ਗਿਆਨ ਰੂਪੀ ਮਾਣ ਸਤਕਾਰ ਮਿਲਦਾ ਹੈ, ਮਹੱਤ ਵੱਡਾ ਮਰਾਤਵਾ ਜੀਵਨ ਮੁਕਤੀ ਦਾ ਮਿਲਦਾ ਹੈ, ਕਲਿਆਣ ਸਲੋਕ ਸਮੀਪ ਸਰੂਪ ਸਜੋਜੀ ਮੁਕਤੀਆਂ ਵੀ ਪ੍ਰਾਪਤ ਹੁੰਦੀਆਂ। ਹਰੀ ਦੇ ਜਸ ਕਰਕੇ ਸਭ ਕੁਝ ਪ੍ਰਾਪਤ ਹੁੰਦਾ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਮਾਣ ਮਹੱਤ ਮਰਾਤਵਾ ਜੀਵਨ ਮੁਕਤੀ ਦਾ ਜਿਨ ਜਾਤਾ ਸੋ ਤਸੀ ਜਿਹਾ ਕਲਿਆਣ ਮੁਕਤੀਆਂ, ਇਹ ਹਰੀ ਤੇਰੇ ਜਸ ਗਾਉਣ ਕੀ ਹੈ।
ਸੰਗ ਸੁਰਜਨ ਸੋ ਪ੍ਰਭੂ,
ਉਹਨਾਂ ਮਹਾਂਪੁਰਖਾਂ ਦੇ ਹਰ ਵਕਤ ਅੰਗ ਸੰਗ ਰਹਿੰਦਾ ਹੈ। ਸੁਰਜਨ ਜੋ ਪਿਆਰਾ ਹੈ ਸੋ ਤਤਪਦ ਦਾ ਲੱਖ ਅਰਥ ਰੂਪ ਪ੍ਰਭੂ ਸਮਰੱਥ।
ਸਰਬ ਸਿੱਧ ਨਵ ਨਿਧ ਤਿਤ ਗ੍ਰਹਿ।
ਉਹਨਾਂ ਦੇ ਗ੍ਰਹਿ ਹਿਰਦੇ 'ਚ ਸਾਰੀਆਂ ਅਠਾਰਾਂ ਸਿੱਧੀਆਂ, ਨੌ ਨਿਧੀਆਂ, ਅਸਨ ਬਸਨ ਆਦਿਕ ਉਹਨਾਂ ਦੇ ਘਰ 'ਚ ਹੈ। ਸਾਰੀਆਂ ਸਿੱਧ ਮੁਕਤੀਆਂ ਹਨ। ਨਵਾਂ ਗੋਲਕਾਂ ਨਿਧੀ ਆਧਾਰ ਰੂਪ ਪਰਮੇਸ਼ਰ ਪ੍ਰਾਪਤ ਹੋਇਆ, ਨਵਦਾ ਭਗਤੀ ਪ੍ਰਾਪਤ ਹੋਈ ਹੈ।
ਨਹੀਂ ਊਨਾ ਸਭ ਕਛੂ,
ਉਹਨਾਂ ਦਾ ਹਿਰਦਾ ਸੁਭ ਗੁਣਾ ਕਰਕੇ ਊਣਾ ਨਹੀਂ, ਸਭ ਕੁਝ ਉਹਦੇ ਤਾਈਂ ਪ੍ਰਾਪਤ ਹੋਇਆ ਹੈ।
ਮਧੁਰ ਬਾਣੀ ਪਿਰਹਿ ਮਾਨੀ।
ਜਿਹੜੀ ਸਖੀ ਮਿੱਠੀ ਬਾਣੀ ਬੋਲਣ ਵਾਲੀ ਹੈ, ਉਹਨੂੰ ਪਤੀ ਨੇ ਮੰਨ ਲਈ ਹੈ ਕਿ ਮੇਰੀ ਪਿਆਰੀ ਹੈ। ਇਸੇ ਪ੍ਰਕਾਰ ਜੋ ਮਿੱਠੀ ਬਾਣੀ ਗੁਰੂ ਸਾਹਿਬ ਦੀ ਬੋਲਦੇ ਹਨ ਭਗਤ ਜਨ, ਉਹ ਪਿਆਰੇ ਅਕਾਲ ਪੁਰਖ ਮੰਨ ਲਈਆਂ ਕਿ ਮੇਰਾ ਸਰੂਪ ਹੈ।
ਫਿਰ ਸੁਹਾਗ ਤਾ ਕਾ ਬਣਾ।
ਉਹਨਾਂ ਦਾ ਸੁਹਾਗ ਜਿਹੜਾ ਆਨੰਦ ਸਦਾ ਇਸ ਤੋਂ ਰਹਿਣ ਵਾਲਾ ਹੈ, ਕਦੇ ਉਹ ਆਨੰਦ ਨਾਸ ਨਹੀਂ ਹੁੰਦਾ ਉਹਨਾਂ ਦਾ ਇੱਕ ਵਾਰੀ ਪ੍ਰਾਪਤ ਹੋਇਆ।
ਨਾਨਕ ਵਖਾਣੈ ਗੁਰ ਬਚਨ ਜਾਣੈ,
ਸ੍ਰੀ Guru_Nanak_Dev ਜੀ ਕਹਿੰਦੇ ਨੇ ਗੁਰੂ ਸਾਹਿਬ ਦੇ ਬਚਨਾਂ ਕਰਕੇ ਭਾਈ ਇਸ ਅਵਸਥਾ ਨੂੰ ਜਾਣੀਦਾ ਹੈ। ਅਹੰਕਾਰ ਨਾ ਕੋਈ ਕਰੇ ਕਿ ਮੈਂ ਜਾਣਦਾ ਹਾਂ, ਨਾ ਸਤਿਗੁਰਾਂ ਦੇ ਬਚਨਾਂ ਕਰਕੇ ਹੀ ਜਾਣਿਆ ਜਾਂਦਾ ਹੈ।
ਜਾ ਕੋ ਰਾਮ ਭਤਾਰ ਤਾ ਕੈ ਅਨੰਦ ਘਣਾ।
ਜਿਨ੍ਹਾਂ ਨੂੰ ਰਾਮ ਭਤਾਰ ਪਤੀ ਪ੍ਰਾਪਤ ਹੋਇਆ, ਉਹਨਾਂ ਨੂੰ ਘਣਾ ਆਨੰਦ ਪ੍ਰਾਪਤ ਹੋਇਆ। ਨਿਆਇ ਕਣ ਘਣਾ ਆਨੰਦ ਸੁਖੋਪਤ ਅਵਸਥਾ ਦੇ ਆਨੰਦਮੈ ਕੋਸ਼ ਨੂੰ ਮੰਨਿਆ, ਉਹ ਆਨੰਦ ਨਹੀਂ ਹੈ। ਉਹ ਤਾਂ ਤਮੋ ਗੁਣ ਦੇ ਵਿੱਚ ਬਿਰਤੀ ਜਾ ਕੇ ਲੀਨ ਹੁੰਦੀ ਹੈ, ਕੋਈ ਚੇਤਾ ਨਹੀਂ ਰਹਿੰਦਾ। ਬੁੱਧ ਤੇ ਮਨ ਆਦਿਕ ਤਮੋ ਗੁਣ 'ਚ ਘੋਰ 'ਚ ਲੀਨ ਹੋ ਜਾਂਦੇ ਆ ਵਿਦਿਆ 'ਚ, ਉਹ ਘਣਾ ਆਨੰਦ ਨਹੀਂ ਹੈ। ਇੱਥੇ ਆਨੰਦ ਜਿਹੜਾ ਘਣਾ, ਇਹ ਦੁਨੀਆ ਦੇ ਜਿੰਨੇ ਆਨੰਦ ਹੈ, ਖਾਣ ਦਾ, ਪੀਣ ਦਾ, ਪਹਿਨਣ ਦਾ, ਪੰਜ ਪ੍ਰਕਾਰ ਦੇ ਵਿਸ਼ਿਆਂ ਦਾ ਜਿਹੜਾ ਆਨੰਦ ਹੈ, ਇਹ ਸਭ ਨਾਸੀ ਆਨੰਦ ਹੈ, ਇਹ ਸਾ ਉਪਾਧਿਕ ਆਨੰਦ ਹੈ, ਇਹ ਨਿਰਉਪਾਧਿਕ ਆਨੰਦ ਹੈ। ਘਣਾ ਇੱਕ ਰਸ ਕਿਸੇ ਉਪਾਧੀ ਦੇ ਸਹਿਤ ਨਹੀਂ, ਸਭ ਉਪਾਧੀਆਂ ਮਿਟ ਜਾਂਦੀਆਂ ਹਨ।
ਆਓ ਸਖੀ ਸੰਤ ਪਾਸ ਸੇਵਾ ਲਾਗੀਐ,
ਆਓ ਹੇ ਸਖੀਓ, ਮਹਾਂਪੁਰਖ ਸਖੀਓ, ਆਓ ਜਿਗਿਆਸੂ ਜਨੋ, ਸੰਤ ਤਤਵੇ ਤੇ ਬ੍ਰਹਮ ਗਿਆਨੀ ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੇ ਪਾਸ ਮਿਲ ਕੇ ਮਹਾਰਾਜ ਦੀ ਭਗਤੀ ਰੂਪ ਸੇਵਾ 'ਚ ਲੱਗਣਾ ਕਰੀਏ।
ਕੀਸੋ ਚਰਨ ਪਖਾਰ।
ਸੰਤਾਂ ਦੀ ਵੀ ਸੇਵਾ ਕਰੀਏ, ਪੀਣਾ ਕਰੀਏ, ਜਿਸ ਕਰਕੇ ਸੰਤ ਮਹਾ ਛਕਣ ਤੇ ਉਸ ਵੇਲੇ ਖਾਹ ਤੇ ਪੀਸਣ ਜਾਓ, ਜੇ ਮਹਾਰਾਜ ਛਕੋ ਤਾਂ ਅਸੀਂ ਪੀਹ ਕੇ ਲਿਆਈਏ। ਇਸ ਪ੍ਰਕਾਰ ਪੀਹਣ ਦੀ ਸੇਵਾ ਕਰੀਏ। ਸੰਤ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ ਮਰਾਲੇ ਵਾਲੇ ਉਹ ਚੱਕੀ ਹਮੇਸ਼ਾ ਪੀਹਾ ਕਰਦੇ। ਸੰਤ ਮਹਾਰਾਜ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਚੱਕੀ ਉਹਨਾਂ ਦੇ ਪਾਸੋਂ ਜਾ ਕੇ ਛੁਡਾਈ ਸੀ, ਫਿਰ ਆਪ ਪੀਹਣ ਲੱਗ ਗਏ। ਹੋਰ ਉਹ ਜਿੰਨਾ ਕੜਾਹ ਪ੍ਰਸ਼ਾਦ ਬਣਿਆ ਕਰੇ ਉਹ ਪੀਹ ਕੇ ਆਪ ਦਿਆ ਕਰਨ, ਇਸ ਪ੍ਰਕਾਰ ਸੇਵਾ ਕਰਿਆ ਕਰਦੇ, ਕੋਈ ਲੰਗਰ ਚ ਪਾਇਆ ਕਰਨ। ਆਓ ਹੇ ਸੰਤ ਜਨੋ, ਇਸ ਪ੍ਰਕਾਰ ਸੰਤਾਂ ਦੇ ਪਾਸ ਪੀਸੋ,
ਪੀਸੋ ਚਰਨ ਪਖਾਰ।
ਚਰਨਾਂ ਨੂੰ ਧੋਣਾ ਕਰੀਏ ਮਹਾਂਪੁਰਖਾਂ ਦੇ ਤੇ ਪੀਹਣਾ ਕਰੀਏ ਸੰਗਤ ਵਿੱਚ।
ਆਪ ਤਿਆਗੀਐ।
ਇਹ ਸੰਤ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ ਮਰਾਲੇ ਵਾਲੇ ਕਿਹਾ ਕਰਦੇ, ਭਾਈ ਜਿਹੜਾ ਪੀਹਣਾ ਹੈ ਮਾਣ ਗਵਾਉਣ ਵਾਸਤੇ ਹੈ। ਜੇ ਮਾਣ ਫੁਰਦਾ ਰਿਹਾ ਪ੍ਰੇਮੀਓ, ਹੋਰ ਮਜ਼ਦੂਰ ਲੋਕ ਥੋੜੇ ਪੀਂਹਦੇ ਹੈ ਤੇ ਚੱਕੀਆਂ ਤੇ ਖਰਾਸ ਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਦੁਨੀਆ ਦੇ ਅੰਦਰ ਘਰਾਟ ਇਹ ਮਸ਼ੀਨਾਂ ਬਥੇਰੀਆਂ ਪੀਂਹਦੀਆਂ, ਇਹਦਾ ਮਾਣ ਗਵਾਉਣ ਵਾਸਤੇ ਹੈ ਗੁਰਸਿੱਖਾਂ ਨੇ ਜਿਹੜਾ ਪੀਹਣਾ ਹੈ। ਇਸ ਪ੍ਰਕਾਰ ਆਪਾ ਭਾਵ ਗਵਾ ਕੇ ਪੀਹਣਾ ਕਰੀਏ।
ਤਜ ਆਪ ਮਿਟੈ।
ਅੱਗੇ ਪੀਸੋ ਸੰਤ ਚਰਨ ਪਖਾਰ, ਚਰਨਾਂ ਦੇ ਤਾਈਂ ਧੋਣਾ ਕਰੀਏ।
ਆਪ ਤਿਆਗੀਐ।
ਇਹਦਾ ਮਤਲਬ ਇਹ ਕਿ ਆਪਾ ਭਾਵ ਛੱਡੀਏ, ਇਹੋ ਜਿਹਾ ਗੁਣ ਧਾਰਨ ਕਰੀਏ। ਜੇ ਆਪਾ ਭਾਵ ਮਿਟ ਜੇ ਤਾਂ ਮੁਕਤ ਹੋ ਜਾਈਦਾ। ਇਸੇ ਪ੍ਰਕਾਰ ਇਸ ਤੋਂ
ਪੀਸੋ ਚਰਨ ਪਖਾਰ।
ਪੀਹਣਾ ਕਰੀਏ, ਸਰਵਣ ਮੰਨਣ ਰੂਪੀ ਚੱਕੀ ਵਿੱਚ ਪ੍ਰਮਾਣਗਤ ਤੇ ਪ੍ਰਮੇਗਤ ਸੰਸੇ ਨੂੰ ਪੀਹਣਾ ਕਰੀਏ ਅਤੇ ਚਰਨ ਪਖਾਰ ਚਰਨਾਂ ਦਾ ਜਿਹੜਾ ਪੱਖ ਪੇਖਣਾ ਇਹ ਚਰਨ ਧੋਣਾ ਕਰੀਏ। ਚਰਨ ਚਰਨਾਂ ਦਾ ਪੱਖ ਜਿਹੜਾ ਲੈਣਾ ਮਹਾਰਾਜ ਦੇ ਚਰਨ ਧੋਈਏ।
ਆਪ ਤਿਆਗੀਐ।
ਆਪਾ ਭਾਵ ਅੰਦਰੋਂ ਤਿਆਗਣਾ ਕਰੀਏ।
ਤਜ ਆਪ ਮਿਟੈ ਸੰਤਾਪ।
ਜੇ ਭਾਈ ਆਪਾ ਭਾਵ ਜਿਹੜਾ ਹੰਕਾਰ ਅੰਤଃਕਰਨ ਚ ਆਪ ਸੂਖਮ ਕਾਰਨ ਸਥੂਲ ਦੇਹ ਮੰਨੀ ਬੈਠੇ ਹੈ, ਜੇ ਇਹਦਾ ਆਪਾ ਮਿਟ ਜਾਵੇ ਦੇਹ ਦੇ ਆਸ,
ਤਜ ਆਪ ਮਿਟੈ ਸੰਤਾਪ।
ਫੇਰ ਜਿਹੜੇ ਸਮਕ ਤਾਪ ਹੈ ਨਾ, ਆਧੀ ਵਿਆਧੀ ਉਪਾਧੀ ਅਧਿਆਤਮ ਅਧਿ ਭੂਤ ਅਧਿ ਦੈਵ ਆਦਿਕ, ਇਹ ਸਾਰੇ ਪਾਪ ਮਿਟ ਜਾਂਦੇ, ਦੁੱਖ ਮਿਟ ਜਾਂਦੇ ਹਨ। ਆਪਾ ਭਾਵ ਮਿਟ ਜੇ ਤਾਂ ਸੋਗ ਨਾ ਵਿਆਪੈ ਆਪ ਨਾ ਥਾਪੈ, ਸਾਧ ਸੰਗਤ ਬੁੱਧ ਪਾਈ। ਉਹਨੂੰ ਸੋਗ ਨਹੀਂ ਚਿੰਬੜਦਾ ਜਿਹੜਾ ਆਪ ਨਾ ਕੁਝ ਬਣੇ। ਇਹ ਸੰਗਤ ਵਿੱਚੋਂ ਅਕਲ ਪਾਈ ਦੀ ਹੈ, ਹੋਰ ਨਹੀਂ ਕਿਤੋਂ ਮਿਲਦੀ।
ਆਪ ਨਹਿ ਜਾਣਾਈਐ।
ਆਪਾ ਭਾਵ ਕਦੇ ਨਾ ਜਣਾਈਏ ਕਿ ਮੇਰੇ ਚ ਇੰਨੇ ਗੁਣ ਹੈ, ਇੰਨੀਆਂ ਵਡਿਆਈਆਂ, ਇੰਨੇ ਸਾਧਨ ਕੀਤੇ ਹੈ, ਮੇਰੀ ਇਹੀ ਜਿਹੀ ਅਵਸਥਾ ਹੈ। ਇਹ ਨਾ ਕਦੇ ਹੰਗਤਾ ਸਹਿਤ ਜਣਾਉਣਾ ਕਰੀਏ।
ਸਰਨ ਗਹੀਜੈ ਮਾਨ ਲੀਜੈ।
ਸੱਚੇ ਪਾਤਸ਼ਾਹ ਦੀ ਸ਼ਰਨ ਗ੍ਰਹਿਣ ਕਰੀਏ, ਸਾਧ ਸੰਗਤ ਦੀ ਆਗਿਆ ਨੂੰ ਮੰਨ ਲਈਏ, ਗੁਰੂ ਸਾਹਿਬ ਦੇ ਹੁਕਮ ਨੂੰ ਮੰਨਣਾ ਕਰੀਏ।
ਕਰੇ ਸੋ ਸੁਖ ਪਾਈਐ।
ਜੋ ਮੇਰਾ ਵਾਹਿਗੁਰੂ ਕਰਦਾ ਹੈ ਉਸ ਭਾਣੇ ਨੂੰ ਮੰਨ ਕੇ ਆਪਣੀ ਹੰਗਤਾ ਛੱਡ ਕੇ ਉਸ ਵਿੱਚ ਹੀ ਸੁੱਖ ਪਾਉਣਾ ਕਰੀਏ।
ਕਰ ਦਾਸ ਦਾਸੀ ਤਜ ਉਦਾਸੀ।
ਹੇ ਸਖੀ, ਵਾਹਿਗੁਰੂ ਦੇ ਜਿਹੜੇ ਸੇਵਕ ਹੈ ਮਨ ਬਾਣੀ ਸਰੀਰ ਕਰਕੇ ਉਹਨਾਂ ਦੀ ਦਾਸਤਾ ਦੀ ਦਾਸੀ ਬਣਾਉਣਾ ਕਰ ਆਪਣੀ ਸੁਰਤ ਨੂੰ, ਤੇ ਫੇਰ ਤੈਨੂੰ ਜਿਹੜੀ ਇਹ ਉਦਾਸਤਾ ਹੀ ਮੈਨੂੰ ਪਰਮੇਸ਼ਰ ਨਹੀਂ ਪ੍ਰਾਪਤ ਹੋਣਾ, ਇਹ ਛੱਡ ਦੇ ਉਦਾਸੀ, ਤੂੰ ਨਿਸ਼ਚੈ ਕਰ ਲਾ ਕਿ ਮੈਨੂੰ ਜ਼ਰੂਰ ਪ੍ਰਾਪਤ ਹੋ ਜਾਏਗਾ।
ਕਰ ਜੋੜ ਦਿਨ ਰੈਣ ਜਾਗੀਐ।
ਦੋਵੇਂ ਹੱਥ ਜੋੜ ਕੇ ਰਾਤ ਦਿਨ ਜਾਗਦੇ ਰਹੀਏ, ਆਲਸ ਨਾ ਕਰੀਏ, ਇਹੋ ਜਿਹਾ ਜੀਵਨ ਬਣਾਈਏ। ਕਰ ਜੋੜ ਮਨ ਤੇ ਬੁੱਧ ਦੋਵੇਂ ਜੋੜ ਕੇ, ਕਰ ਜੋੜ
ਕਰ ਜੋੜ ਦਿਨ ਰੈਣ ਜਾਗੀਐ।
ਰਾਤ ਨੇ ਗਿਆਨ ਅਵਸਥਾ ਜਾਗਣਾ ਕਰੀਏ, ਪਰਮਾਤਮਾ ਹੀ ਵਿਦਿਆ ਆਦਿਕ ਨੀਂਦ ਨਾ ਆਵੇ।
ਨਾਨਕ ਵਖਾਣੈ ਗੁਰ ਬਚਨ ਜਾਣੈ।
ਸ੍ਰੀ Guru_Nanak_Dev ਜੀ ਕਹਿੰਦੇ ਨੇ ਗੁਰੂ ਸਾਹਿਬ ਦੇ ਬਚਨਾਂ ਕਰਕੇ ਜਾਣਿਆ ਜਾਂਦਾ ਹੈ। ਸੰਤ ਮਹਾਰਾਜ ਮਰਾਲੇ ਵਾਲੇ ਬਾਬਾ ਬਿਸ਼ਨ ਸਿੰਘ ਜੀ ਤੇਈ ਘੰਟੇ ਜਾਗਿਆ ਕਰਦੇ ਅਤੇ ਅੱਠਾਂ ਪਹਿਰਾਂ ਮਗਰੋਂ ਇੱਕ ਵਾਰੀ ਫੁਲਕਾ ਛਕਿਆ ਕਰਦੇ, ਇੱਕ ਵਾਰੀ ਸਰਦਾਈ ਛਕਿਆ ਕਰਦੇ, ਤੇਈ ਘੰਟੇ ਜਾਗ ਕੇ Simran ਕਰਿਆ ਕਰਦੇ। ਇੱਕ ਘੰਟਾ ਬਰਾਜ ਦੇ ਦਿਨੇ ਦੁਪਹਿਰੇ ਬਾਰਾਂ ਤੋਂ ਇੱਕ ਤੱਕ ਸਾਰੀ ਰਾਤ ਜਾਗ ਕੇ Simran ਕਰਦੇ ਰਹਿੰਦੇ। ਉਹ ਕਹਿੰਦੇ ਇਹ ਵੀ ਮਹਾਰਾਜ ਨਿਯਮ ਬਣਾਇਆ ਕਰਕੇ ਭਾਈ ਇੱਕ ਘੰਟਾ ਬਰਾਜੀ ਦਾ, ਪਰ ਜਿਹੜਾ ਇੱਕ ਘੰਟਾ ਸੌਣਾ ਅਸੀਂ ਇੰਨਾ ਘਾਟਾ ਸਮਝਦੇ ਹਾਂ ਜਿਵੇਂ ਕੋਈ ਤੇਈ ਘੰਟੇ ਭਾਈ ਦਰਿਆ ਨੂੰ ਬੰਨ੍ਹ ਲਾਈ ਰੱਖੇ ਤੇ ਇੱਕ ਘੰਟਾ ਬੰਨ੍ਹ ਛੱਡ ਦੇਵੇ ਤੇ ਫਿਰ ਉਹ ਸਾਰਾ ਪਾਣੀ ਰੁੜ ਜਾਂਦਾ, ਬੰਨ੍ਹ ਟੁੱਟ ਜਾਂਦਾ। ਇਉਂ ਹੀ ਸਮਝ ਲਓ ਇੰਨਾ ਵੀ ਅਸੀਂ ਜਿਹੜਾ ਸੌਣਾ ਇਹਨੂੰ, ਪਰ ਕਰਤਾਰ ਦੀ ਨੇਤ ਰਚੀ ਕਰਕੇ ਇੰਨਾ ਕੁ ਆਰਾਮ ਅਸੀਂ ਕਰਦੇ ਹਾਂ। ਇਉਂ ਬਰਾਗ ਵਿੱਚ ਬਚਨ ਸੁਣਾਇਆ ਕਰਦੇ।
ਕਰ ਜੋੜ ਦਿਨ ਰੈਣ ਜਾਗੀਐ।
ਦੋਵੇਂ ਹੱਥ ਜੋੜ ਕੇ ਮਨ ਤੇ ਬੁੱਧ ਰਾਤ ਨੇ ਗਿਆਨ ਅਵਸਥਾ ਜਾਗਣਾ ਕਰੀਏ।
ਨਾਨਕ ਵਖਾਣੈ ਗੁਰ ਬਚਨ ਜਾਣੈ।
ਸ੍ਰੀ ਗੁਰੂ ਨਾਨਕ ਦੇਵ ਜੀ ਕਥਨ ਕਰਦੇ ਹੈ, ਇਹ ਸਤਿਗੁਰੂ ਦੇ ਬਚਨਾਂ ਕਰਕੇ ਜਾਣੀਦਾ ਹੈ।
ਆਓ ਸਖੀ ਸੰਤ ਪਾਸ ਸੇਵਾ ਲਾਗੀਐ।
ਆਓ ਹੇ ਸਖੀਓ, ਸੰਤ ਮਹਾਂਪੁਰਖਾਂ ਦੇ ਪਾਸ ਮਹਾਰਾਜ ਦੀ ਸੇਵਾ ਭਗਤੀ 'ਚ ਲੱਗਣਾ ਕਰੀਏ।
ਜਾ ਕੈ ਮਸਤਕ ਭਾਗ
ਹੇ ਸਖੀਓ, ਜਿਨ੍ਹਾਂ ਦੇ ਮੱਥੇ ਦੇ ਸਿਰੋਂ ਵਾਣੀ ਭਾਗ ਚੰਗੇ ਹਨ, ਸੇ ਉਹਨਾਂ ਪੁਰਖਾਂ ਨੂੰ ਮਹਾਰਾਜ ਨੇ ਆਪਦੀ ਟਹਿਲ ਵਿੱਚ ਲਾਉਣਾ ਕੀਤਾ ਹੈ।
ਸੇ ਸੇਵਾ ਲਾਇਆ। ਤਾ ਕੀ ਪੂਰਨ ਆਸ
ਉਹਨਾਂ ਪਿਆਰਿਆਂ ਦੀ ਸਾਰੀ ਆਸ਼ਾ ਪੂਰੀ ਕਰਤੀ ਲੋਕ ਪਰਲੋਕ ਦੀ ਮਹਾਰਾਜ ਨੇ,
ਜਿਨ ਸਾਧ ਸੰਗ ਪਾਇਆ।
ਜਿਨ੍ਹਾਂ ਨੇ ਸਾਧ ਸੰਗਤ ਦੁਆਰਾ ਪਰਮੇਸ਼ਰ ਦੇ ਆਨੰਦ ਨੂੰ ਪਾ ਲਿਆ ਹੈ।
ਸਾਧ ਸੰਗ ਹਰ ਕੈ ਰੰਗ
ਸਾਧ ਸੰਗਤ ਮਿਲ ਕੇ ਹਰੀ ਦੇ ਪ੍ਰੇਮ ਵਿੱਚ ਜਿਹੜੇ ਜੁੜੇ ਹਨ, ਰੰਗ ਚੜ੍ਹ ਗਿਆ ਜਿਨ੍ਹਾਂ ਨੂੰ ਆਨੰਦ।
ਗੋਬਿੰਦ Simran ਲਾਗਿਆ।
ਗੋਬਿੰਦ ਪਰਮੇਸ਼ਰ ਦਾ Simran ਰੰਗ ਜਿਹਨੂੰ ਲੱਗ ਗਿਆ ਪ੍ਰੇਮ,
ਭਰਮ ਮੋਹ ਵਿਕਾਰ ਦੂਜਾ।
ਉਹਨਾਂ ਦੇ ਹਿਰਦੇ ਜਿਹੜਾ ਭੇਦ ਭਰਮ ਕਰਤੱਤ ਭਰਮ ਆਦਿਕ ਪੰਜ ਪ੍ਰਕਾਰ ਦਾ ਭਰਮ ਸੀ ਤੇ ਮੋਹ ਸੀ ਜਿਹੜਾ ਅਗਿਆਨ ਕਰਕੇ ਵਿਕਾਰ ਕਾਮ ਆਦਿਕ ਦੂਜਾ ਸੁਭਾਅ ਸੀ ਦੌਲਤ ਵਾਲਾ।
ਸਗਲ ਤਿਨਹਿ ਤਿਆਗਿਆ।
ਇਹਨਾਂ ਸਾਰਿਆਂ ਆਸਰੀ ਸੰਪਦਾ ਨੂੰ ਉਹਨਾਂ ਨੇ ਤਿਆਗ ਦਿੱਤਾ ਹੈ ਅੰਦਰੋਂ।
ਮਨ ਸ਼ਾਂਤ ਸਹਿਜ ਸੁਭਾਉ ਬੂਠਾ।
ਉਹਨਾਂ ਦੇ ਮਨ 'ਚ ਸਾਰੀ ਵਾਸ਼ਨਾ ਦਾ ਮਿੱਟ ਰੂਪ ਸ਼ਾਂਤੀ ਆ ਗਈ ਹੈ, ਸਹਿਜ ਗਿਆਨ ਪ੍ਰਾਪਤ ਹੋ ਗਿਆ। ਸਤੋ ਸਜਾਏ ਤੇ ਗਿਆਨਾ, ਭਗਵਾਨ ਕ੍ਰਿਸ਼ਨ ਜੀ ਨੇ ਗੀਤਾ 'ਚ ਲਿਖਿਆ ਹੈ ਕਿ ਸਤੋ ਗੁਣ ਤੋਂ ਬਾਅਦ ਗਿਆਨ ਪੈਦਾ ਹੁੰਦਾ ਹੈ। ਇਉਂ ਮਨ 'ਚ ਸ਼ਾਂਤੀ ਆਉਣ ਤੋਂ ਸਹਿਜ ਗਿਆਨ ਪ੍ਰਾਪਤ ਹੋਇਆ, ਮਨ ਸ਼ਾਂਤ ਸਹਿਜ
ਸੁਭਾਉ ਬੂਠਾ।
ਸਹਿਜੇ ਹੀ ਸ਼ਾਂਤੀ ਵਾਲੇ ਸੁਭਾਅ ਗਿਆਨ ਪ੍ਰਗਟ ਹੋ ਗਿਆ, ਉਹਨਾਂ ਦੇ ਅੰਦਰ ਵਸ ਗਿਆ।
ਆਨੰਦ ਮੰਗਲ ਗੁਣ ਗਾਇਆ।
ਰਾਤ ਨੇ ਸਹਿਜ ਸੁਭਾਅ ਹੀ ਸੁਤੇ ਸਿੱਧ, ਰਾਤ ਨੇ ਮਹਾਰਾਜ ਦੇ ਮੰਗਲ ਆਨੰਦ ਸਰੂਪ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਨਾਨਕ ਵਖਾਣੈ ਗੁਰ ਬਚਨ ਜਾਣੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਭਾਈ ਸਤਿਗੁਰਾਂ ਦੇ ਬਚਨਾਂ ਕਰਕੇ ਇਸ ਅਵਸਥਾ ਨੂੰ ਜਾਣੀਦਾ ਹੈ।
ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ।
ਜਿਨ੍ਹਾਂ ਦੇ ਪੂਰਬਲੇ ਮੱਥੇ ਦੇ ਨਿਸ਼ਕਾਮ ਕਰਮਾਂ ਰੂਪੀ ਭਾਗ ਜਾਗ ਪਏ, ਉਹਨਾਂ ਨੂੰ ਮਹਾਰਾਜ ਨੇ ਆਪਦੀ ਸੇਵਾ ਭਗਤੀ ਟਹਿਲ ਵਿੱਚ ਲਾਇਆ ਹੈ।
ਆਸਾ ਮਹੱਲਾ ਪੰਜਵਾ ਸ਼ਲੋਕ। ਹਰ ਹਰ ਨਾਮ ਜਪੰਤਿਆ।
ਇਹ ਭਾਈ ਹਰੀ ਦਾ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਹੈ, ਗੁਰ ਦੀਖਿਆ ਦੁਆਰਾ ਜਪੰਤਿਆਂ ਜਪਦਿਆਂ ਹੋਇਆਂ
ਕਛ ਨਾ ਕਹੈ ਜਮ ਕਾਲ।
ਉਹਨਾਂ ਪੁਰਖਾਂ ਨੂੰ ਜਮ ਜੋ ਜੰਮਣ ਮਰਨ ਰੂਪ ਕਾਲ ਹੈ ਤੇ ਜਮ ਜੋ ਕਾਲ ਕਰਨ ਵਾਲਾ ਕੁਛ ਵੀ ਨਹੀਂ ਕਹਿ ਸਕਦਾ, ਨਾ ਜਮ ਕਹਿ ਸਕਦਾ, ਨਾ ਅੰਤ ਦਾ ਸਮਾਂ ਕੁਝ ਉਹਨਾਂ ਦਾ ਵਿਗਾੜ ਸਕਦਾ ਹੈ।
ਨਾਨਕ ਮਨ ਤਨ ਸੁਖੀ ਹੋਏ।
ਸਤਿਗੁਰੂ ਜੀ ਕਹਿੰਦੇ ਉਹ ਮਨ ਕਰਕੇ ਵੀ ਤਨ ਕਰਕੇ ਵੀ ਪੂਰਨ ਸੁਖੀ ਹੋ ਜਾਂਦੇ ਹਨ।
ਅੰਤੇ ਮਿਲੈ ਗੋਪਾਲ।
ਉਹਨਾਂ ਦੇ ਸਰੀਰ ਦੇ ਸ਼ਾਂਤ ਹੋਣ ਵੇਲੇ ਗੋਪਾਲ ਅਕਾਲ ਪੁਰਖ ਚੋਂ ਮਿਲ ਜਾਂਦੇ ਹੈ, ਮੁੜ ਕੇ ਜੂਨਾਂ 'ਚ ਨਹੀਂ ਆਉਂਦੇ ਹਨ ਉਹ।
ਸੰਤ ਮਿਲੋ ਸੰਤਨ ਕੈ ਸੰਗ।
ਇਉਂ ਬੇਨਤੀਆਂ ਕਰੀਏ, ਸੰਤ ਮਹਾਰਾਜ ਨਾਲ ਮਿਲੇ ਹੋਏ ਭਗਤ ਹਨ ਜਿਹੜੇ, ਉਹ ਸੰਤਾਂ ਦੀ ਸੰਗਤ 'ਚ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਉਹਨਾਂ ਪਿਆਰਿਆਂ ਦੀ ਸੰਗਤ 'ਚ ਮਿਲਣਾ ਕਰੋ।
ਮੋਹਿ ਉਧਾਰ ਲੇਹੁ।
ਮਿਲ ਕਰਕੇ ਬੇਨਤੀ ਕਰੋ ਕਿ ਹੇ ਸੰਤ ਜਨੋ, ਮੇਰੇ ਤਾਈਂ ਵੀ ਜਿਵੇਂ ਆਪ ਉਧਰੇ ਹੋ, ਇਸੇ ਪ੍ਰਕਾਰ ਮੇਰਾ ਵੀ ਉਧਾਰ ਕਰ ਲਓ।
ਬਿਨੋ ਕਰੋ ਕਰ ਜੋੜ।
ਫੇਰ ਜੇ ਸੰਤ ਬੇਪਰਵਾਹ ਰਹਿਣ, ਆਪਦੀ ਸਮਾਧ ਚ ਰਹਿਣ, ਕੋਈ ਖਿਆਲ ਨਾ ਕਰਨ, ਫਿਰ ਹੱਥ ਜੋੜ ਕਰਕੇ ਬੇਨਤੀ ਕਰਨਾ ਕਰੀਏ, ਹੇ ਸੰਤ ਜਨੋ, ਤੁਸੀਂ ਮਹਾਰਾਜ ਦਾ ਨਾਮ ਜਪ ਕੇ ਉਧਰੇ ਹੋ, ਮੈਨੂੰ ਵੀ ਹਰ ਹਰ ਪਰਮੇਸ਼ਰ ਦਾ ਨਾਮ ਬਖਸ਼ ਦਿਓ।
ਹਰ ਹਰ ਨਾਮ ਦੇਹੁ। ਹਰ ਨਾਮ ਮੰਗੋ ਚਰਨ ਲਾਗੋ।
ਹੇ ਪਿਆਰਿਓ, ਹਰੀ ਦਾ ਨਾਮ ਅਸੀਂ ਮੰਗਦੇ ਹਾਂ, ਆਪ ਕੇ ਚਰਨਾਂ 'ਚ ਲੱਗਣਾ ਕਰੀਏ।
ਮਾਨ ਤਿਆਗੋ ਤੁਮ ਦਇਆ।
ਹੇ ਸਾਧ ਸੰਗਤ ਜੀ, ਤੁਹਾਡੀ ਦਿਆਲਤਾ ਕਰਕੇ ਮਾਣ ਨੂੰ ਤਿਆਗ ਕਰੀਏ, ਕਿਉਂਕਿ ਸਾਧ ਸੰਗਤ ਬਿਨਾਂ ਮਾਣ ਨਹੀਂ ਛੁੱਟਦਾ। ਸਾਧ ਸੰਗਤ ਬਿਨ ਭਰਮ ਹੋਈ ਕਰਤੀ ਕਰਮਾ ਨੇਕ, ਕੋਮਲ ਬੰਧਨ ਬਾਂਧੀਐ ਨਾਨਕ ਕਰਮੈ ਰੇਖ। ਸੋ ਹਰੀ ਦਾ ਨਾਮ ਮੰਗਦੇ ਹਾਂ, ਆਪਦੇ ਚਰਨਾਂ 'ਚ ਲੱਗਦੇ ਹਾਂ, ਮਾਣ ਨੂੰ ਤਿਆਗਣਾ ਕਰੀਏ ਤੁਹਾਡੀ ਦਿਆਲਤਾ ਕਰਕੇ।
ਕਤਹੂ ਨਾ ਧਾਵੋ ਸਰਨ ਪਾਵੋ।
ਹੇ ਮਹਾਰਾਜ, ਸਾਡਾ ਅਸੀਂ ਕਿਤੇ ਵੀ ਵਾਸ਼ਨਾ ਕਰਕੇ ਦੌੜੀਏ ਨਾ ਕਿਸੇ ਪਾਸੇ ਨੂੰ, ਆਪ ਦੀ ਸ਼ਰਨ ਨੂੰ ਪ੍ਰਾਪਤ ਕਰੀਏ।
ਕਰੁਣਾ ਮੈ ਪ੍ਰਭ ਕਰ ਮਾਇਆ।
ਹੇ ਕਿਰਪਾਲੂ ਸਰੂਪ ਵਾਹਿਗੁਰੂ ਪ੍ਰਭੂ ਸਮਰੱਥ, ਸਾਡੇ ਤੇ ਮਾਇਆ ਮਿਹਰਬਾਨੀ ਕਰੋ, ਆਪ ਕਿਰਪਾਲਤਾ ਕਰੋ।
ਸਮਰੱਥ ਅਗੱਥ ਅਪਾਰ ਨਿਰਮਲ।
ਹੇ ਸਰਬ ਕਲਾ ਸਮਰੱਥ, ਹੇ ਅਗੱਥ ਮਾਇਆ ਰੂਪੀ ਗਠ ਨੌ ਪਦਾਰਥਾਂ ਤੋਂ ਰਹਿਤ, ਮੈਕੀ ਪਦਾਰਥਾਂ ਤੋਂ ਸੁਤੰਤਰ, ਹੇ ਅਗੱਥ ਕਸਮ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ,
ਨਿਰਮਲ।
ਹੇ ਨਿਰਮਲ ਉਜਲ ਸਰੂਪ ਪਰਮੇਸ਼ਰ,
ਸੁਨੋ ਸੁਆਮੀ ਬਿਨੋ ਏਹੁ।
ਇਹ ਸਾਡੀ ਬੇਨਤੀ ਹੈ, ਸਰਬ ਕੇ ਮਾਲਕ ਸੁਣ ਲਓ ਆਪ।
ਕਰ ਜੋੜ ਨਾਨਕ ਦਾਨ ਮੰਗੈ।
ਦੋਵੇਂ ਹੱਥ ਜੋੜ ਕੇ ਅੰਦਰੋਂ ਮਨ ਬੁੱਧ ਦੋਵੇਂ ਹੱਥ ਜੋੜ ਕੇ ਆਪਦੇ ਪਾਸੋਂ ਗੁਰੂ ਜੀ ਕਹਿੰਦੇ ਦਾਨ ਮੰਗਦੇ ਹਾਂ।
ਜਨ
ਇਹ ਬੇਨਤੀਆਂ ਕਰ ਰਹੇ ਅਧਿਕਾਰੀ।
ਜਨਮ ਮਰਨ ਨਿਵਾਰ ਲਿਓ।
ਹੇ ਮਹਾਰਾਜ, ਜਿਵੇਂ ਤੁਹਾਡਾ ਜੰਮਣ ਮਰਨ ਸੱਚੇ ਪਾਤਸ਼ਾਹ ਨੇ ਨਿਵਰਤ ਕੀਤਾ ਹੈ, ਮੇਰਾ ਵੀ ਜੰਮਣਾ ਤੇ ਮਰਨਾ ਮੇਟ ਲਓ।
ਅਪਰਾਧੀ ਮਤਹੀਨ।
ਮੇਰੇ ਚ ਮਹਾਰਾਜ ਕੋਈ ਗੁਣ ਨਹੀਂ, ਮੈਂ ਅਪਰਾਧੀ ਅਪਰ ਹੋਰ ਦੇਵੀ ਦੇਵਤਿਆਂ ਦੇ ਆਰਾਧਨ ਵਾਲਾ ਹਾਂ, ਅਪਰਾਧੀ ਗੁਨਾਹਾਂ ਨੂੰ ਕਰਨ ਵਾਲਾ ਅਪਰਾਧੀ ਅਤੇ ਆਤਮ ਵਿਸ਼ੈਣੀ ਮਤ ਤੋਂ ਹੀਣਾ ਹਾਂ।
ਮਤਹੀਨ। ਨਿਰਗੁਣ ਅਨਾਥ ਨੀਚ।
ਸਤ ਸੰਤੋਖ ਆਦਿ ਗੁਣਾਂ ਤੋਂ ਰਹਿਤ ਹਾਂ, ਗਿਆਨ ਆਦਿ ਗੁਣ ਨਹੀਂ ਹੈ, ਅਨਾਥ ਯਤੀਮ ਹੈ, ਮੇਰਾ ਕੋਈ ਮਾਤਾ ਪਿਤਾ ਵੀ ਰੱਖ ਨਹੀਂ, ਅਤੇ ਨੀਚ ਮੰਦ ਕਰਮਾਂ ਨੂੰ ਕਰਨ ਵਾਲਾ ਹਾਂ, ਭੈੜੇ ਕਰਮਾਂ 'ਚ ਲੱਗਾ ਹੋਇਆ ਹਾਂ।
ਸਠ ਕਠੋਰ ਕੁਲਹੀਨ।
ਹੇ ਮਹਾਰਾਜ, ਸਠ ਮੂਰਖ ਹਾਂ ਮਨ ਕਰਕੇ ਅਤੇ ਬਾਣੀ ਕਰਕੇ ਕਠੋਰ ਵਚਨ ਬੋਲਣ ਵਾਲਾ ਹਾਂ, ਅਚੁੱਤ ਕੁਲ ਤੋਂ ਹੀਣਾ ਹਾਂ ਮੈਂ।
ਵਿਆਪਤ ਮੋਹ ਕੀਚ।
ਰਾਤ ਨੇ ਮਹਾਰਾਜ ਮੋਹ ਰੂਪੀ ਕੀ ਚਿੱਕੜ ਵਿੱਚ ਹਰ ਵਕਤ ਲੱਗਾ ਰਹਿੰਦਾ, ਜਿਵੇਂ ਡੱਡੂ ਦਾ ਸਵਾਲ ਚਿੱਕੜ 'ਚ ਟਪੂਸੀਆਂ ਮਾਰਦਾ, ਐ ਮੋਹ ਰੂਪੀ ਚਿੱਕੜ 'ਚ ਡੁੱਬਿਆ ਰਹਿੰਦਾ ਹਾਂ, ਵਿਆਪਤ ਲੱਗਾ ਰਹਿੰਦਾ ਹਾਂ।
ਮਲ ਭਰਮ ਕਰਮ ਅਹੰ ਮਮਤਾ।
ਹੇ ਮਹਾਰਾਜ, ਮੇਰੇ ਅੰਦਰ ਮਲ ਅਵਿਦਿਆ ਦੀ ਮੈਲ ਹੈ ਅਤੇ ਭਰਮ ਹੈ ਸਰੂਪ ਦਾ, ਤੇ ਕਰਮ ਜਿਹੜੇ ਕਰਦਾ ਹਾਂ ਹੰਗਤਾ ਤੇ ਮਮਤਾ ਸਹਿਤ ਕਰਦਾ ਹਾਂ। ਕਰਮਾਂ ਦੀ ਹੰਗਤਾ ਮਮਤਾ ਧਾਰੀ ਹੈ, ਹੰਗਤਾ ਦੇਹ ਦੀ ਧਾਰੀ ਹੋਈ ਹੈ, ਮਮਤਾ ਪਦਾਰਥਾਂ ਦੀ ਧਾਰੀ ਹੋਈ ਹੈ।
ਮਰਨ ਚੀਤ ਨਾ ਆਵੇ।
ਮੌਤ ਨੂੰ ਅਸੀਂ ਮਹਾਰਾਜ ਕਦੇ ਚੇਤੇ ਹੀ ਨਹੀਂ ਲਿਆਉਂਦੇ, ਭੁਲਾਈ ਬੈਠੇ ਹਾਂ।
ਬਨਤਾ ਬਿਨੋਦ ਆਨੰਦ ਮਾਇਆ।
ਹੇ ਅੰਤਰਜਾਮੀ, ਇਸਤਰੀਆਂ ਦੇ ਭੋਗਾਂ ਦੇ ਬਨੋਕ ਕੌਂਤਕਾਂ 'ਚ ਲੱਗੇ ਰਹਿੰਦੇ ਹਾਂ, ਮਾਇਆ ਨੂੰ ਜੋੜਨ ਵਿੱਚ ਆਨੰਦ ਸਮਝਿਆ ਹੋਇਆ ਹੈ।
ਅਗਿਆਨਤਾ ਲਪਟਾਵੇ।
ਇਉਂ ਜੜ ਚੇਤਨ ਵਿੱਚ ਹੀ ਹਰ ਵਕਤ ਫਸੇ ਰਹਿੰਦੇ ਹਾਂ।
ਅਗਿਆਨਤਾ ਲਪਟਾਵੇ।
ਇਸ ਪ੍ਰਕਾਰ ਮਹਾਰਾਜ ਅਗਿਆਨਤਾ ਹੀ ਸਾਨੂੰ ਲਪਟੀ ਹੋਈ ਹੈ, ਅਗਿਆਨਤਾ ਵੀ ਸਾਡਾ ਚਿੱਤ ਲਪਟਿਆ ਹੋਇਆ ਹੈ। ਅਗਿਆਨ ਤਾਲ ਪਟਾਵੇ ਨਾ ਪਾਠੀ ਕੋਈ ਕਰਿਓ, ਅਗਿਆਨਤਾ 'ਚ ਲਪਟੇ ਹੋਏ ਲਪਟਾਈ ਫਸੇ ਹੀ ਰਹਿੰਦੇ ਹਾਂ। ਅਗਿਆਨਤਾ ਹੀ ਆਪਦੇ 'ਚ ਲਪਟਾ ਰਹੀ ਹੈ, ਆਪ ਵਿੱਚ ਲਵੇੜ ਰਹੀ ਹੈ, ਇਹ ਫਸਾ ਰਹੀ ਹੈ।
ਖਿਸੈ ਜੋਵਨ ਵਧੈ ਜਰੂਆ।
ਇਹ ਜਵਾਨੀ ਖਿਸਕਦੀ ਜਾ ਰਹੀ ਹੈ, ਨਾਸ ਹੁੰਦੀ ਜਾਂਦੀ ਹੈ ਤੇ ਬੁਢੇਪਾ ਵੱਧਦਾ ਆ ਰਿਹਾ ਹੈ ਸਰੀਰ ਦੇ ਉੱਤੇ।
ਦਿਨ ਨਿਹਾਰੇ ਸੰਗ ਮੀਚ।
ਅਤੇ ਦਿਨਾਂ ਨੂੰ ਵੇਖ ਰਹੀ ਹੈ ਮੌਤ ਨਾਲ, ਮਿਰਤ ਹਸੇ ਸਿਰ ਉੱਪਰੇ ਪਸ਼ੂਆ ਨਹੀਂ ਬੂਝੇ। ਇਹ ਵੇਖਦੀ ਹੈ ਕਦੋਂ ਦਿਨ ਇਹਦੇ ਪੂਰੇ ਹੋਣ ਤੇ ਮੈਂ ਪਕੜ ਲਵਾਂ।
ਬਿਨਵੰਤ ਨਾਨਕ ਆਸ ਤੇਰੀ।
ਬੇਨਤੀ ਪੂਰਵਕ ਸਤਿਗੁਰੂ ਜੀ ਕਹਿੰਦੇ ਨੇ, ਹੇ ਪਰਮੇਸ਼ਰ ਹੈ ਭਾਈ ਬੇਨਤੀਆਂ ਕਰ, ਮਹਾਰਾਜ ਮੈਨੂੰ ਤਾਂ ਤੇਰੀ ਆਸ ਹੈ।
ਸਰਨ ਸਾਧੂ ਰਾਖ ਨੀਚ।
ਮੈਂ ਮਹਾਰਾਜ ਨੀਚ ਨੀਵੇਂ ਕਰਮਾਂ ਨੂੰ ਕਰਨ ਵਾਲਾ, ਸਾਧੂਆਂ ਦੀ ਸ਼ਰਨ ਵਿੱਚ ਮੇਰੀ ਰੱਖਿਆ ਕਰੋ ਆਪ।
ਭਰਮੇ ਜਨਮ ਅਨੇਕ।
ਹੇ ਸੱਚੇ ਪਾਤਸ਼ਾਹ, ਕਈ ਜਨਮ ਗਿਣੇ ਨਹੀਂ ਜਾਂਦੇ, ਅਨੇਕਾਂ ਜਨਮਾਂ 'ਚ ਭਰਮਦੇ ਆਏ ਹਾਂ ਜੂਨਾਂ 'ਚ।
ਸੰਕਟ ਮਹਾਜੂਨ।
ਬੜੇ ਜੂਨ 'ਚ ਪੈ ਪੈ ਕੇ ਗਰਭ ਵਿੱਚ ਨੌ ਨੌ ਮਹੀਨੇ ਗਲਦੇ ਰਹੇ ਹਾਂ ਤੇ ਮਾਤਾ ਦਾ ਖਾਧਾ ਪੀਤਾ ਪਾਣੀ ਅਤੇ ਸਮੁੰਦਰ ਦੀ ਨਿਆਈ ਪ੍ਰਤੀਂਦਾ ਸੀ, ਨਾਸਾਂ ਦੇ ਕੋਲ ਦੀ ਵਗਦਾ ਸੀ ਮੈਲ ਆਦਿਕ। ਇਸ ਪ੍ਰਕਾਰ ਸੰਕ ਬਾਹਲੇ ਜੂਨੇ ਦੇ ਸੰਕਟ ਜਿਵੇਂ ਸੁਨਿਆਰਾ ਜੰਦਰੀ ਥਾਣੀ ਤਾਰ ਨੂੰ ਖਿੱਚੇ, ਮੋਟੀ ਤਾਰ ਨੂੰ ਜੰਦਰੀ ਦੇ ਤਾਰ ਬਰੀਕ ਹੁੰਦੀ ਹੈ।
ਸੰਕਟ ਮਹਾਜੂਨ।
ਇਸ ਪ੍ਰਕਾਰ ਕਈ ਜਨਮ ਬੱਚੇ ਤਾਂ ਜੰਮਦੇ ਹੀ ਮਰ ਜਾਂਦੇ ਹੈ, ਕਈ ਮਰੇ ਹੋਏ ਜੰਮਦੇ ਹੈ। ਇਉਂ ਬੜਾ ਕਈ ਬੇਹੋਸ਼ ਹੋ ਕੇ ਸੌ ਜਨਮ ਦਾ ਗਿਆਨ ਹੁੰਦਾ ਹੈ। ਗਰਭ ਦੇ ਵਿੱਚ ਜਦੋਂ ਪਿਆ ਹੁੰਦਾ ਹੈ ਕਿ ਮੈਂ ਜੋ ਜੋ ਕਰਮ ਕੀਤੇ ਚੇਤੇ ਹੁੰਦੇ ਹੈ। ਜੰਮਣ ਦਾ ਇੰਨਾ ਦੁੱਖ ਹੈ, ਉਹ ਸਾਰੇ ਜਿਹੜਾ ਗਿਆਨ ਹੈ ਭੁੱਲ ਜਾਂਦਾ ਹੈ। ਇਉਂ ਬਹੁਤ ਜੂਨ ਦਾ ਦੁੱਖ ਹੈ ਬੜਾ ਭਾਰੀ ਜਨਮ ਦਾ।
ਲਪਟ ਰਹਿਓ ਤਿਹ ਸੰਗ।
ਉਸੇ ਜੂਨ ਦੇ ਵਿੱਚ ਹੀ ਲਪਟਿਆ ਜਿੱਥੋਂ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਲਪਟ ਰਹੋ ਜੂਨ ਦੇ ਭੋਗਾਂ 'ਚ ਹੀ ਲਪਟ ਰਹੇ ਹਾਂ।
ਮੀਠੇ ਭੋਗ ਸੋ ਨਾ।
ਉਹ ਮਿੱਠੇ ਭੋਗ ਮੰਨੇ ਪਰ ਉਹ ਮਿੱਠੇ ਤੇਲੀਏ ਦੀ ਨਿਆਈ ਹੈ ਸੋ ਨਾ, ਉਹ ਮਿੱਠੇ ਨਹੀਂ ਭੋਗ। ਸੋਇਨ ਸੋਇਨੇ ਆਦਿਕਾਂ ਨੂੰ ਮਿੱਠੇ ਭੋਗਾਂ ਨੂੰ ਮੰਨਿਆ ਪਰ ਸੋ ਨਹੀਂ ਹੈ।
ਭ੍ਰਮਤ ਭਾਰ ਅਗਨਤ ਆਇਓ।
ਹੇ ਮਹਾਰਾਜ, ਭਰਮ ਦਾ ਹੋਇਆ ਪਾਪਾਂ ਦੇ ਭਾਰ ਸਿਰ ਤੇ ਚੱਕ ਕੇ ਅਣਗਿਣਤ ਜਨਮਾਂ ਵਿੱਚ ਆਇਆ ਹਾਂ।
ਬਹੁ ਪਰਦੇਸਹਿ ਧਾਇਓ।
ਬਾਹਲੀਆਂ ਜੂਨਾਂ ਰੂਪੀ ਪ੍ਰਦੇਸ਼ਾਂ 'ਚ ਦੌੜਦਾ ਫਿਰਦਾ ਹੋਇਆ, ਕਦੇ ਚੀਨ ਨੂੰ ਕਦੇ ਮਚੀਨ ਨੂੰ ਖੱਟੀ ਖੱਟਣ ਵਾਸਤੇ ਤੁਰਿਆ ਫਿਰਦਾ ਹਾਂ।
ਅਬ ਓਟ ਧਾਰੀ ਪ੍ਰਭ ਮੁਰਾਰੀ।
ਹੇ ਪ੍ਰਭੂ ਪਰਮੇਸ਼ਰ, ਮੁਰਦਿਆਂ ਆਦਿਕਾਂ ਦੇ ਹਰੀ ਬਿਰਤੀ ਰੂੜ ਹੋ ਕੇ ਚੇਤਨ ਮੋਹ ਆਦਿਕਾਂ ਦੇ ਹਰੀ, ਹੁਣ ਆਪ ਜੀ ਦੀ ਓਟ ਇਸ ਜਨਮ 'ਚ ਧਾਰੀ ਹੈ।
ਸਰਬ ਸੁਖ ਹਰ ਨਾਇਓ।
ਹੇ ਪ੍ਰਭੂ, ਸਾਰੇ ਸੁਖ ਆਪਦੇ ਨਾਮ ਵਿੱਚ ਹੀ ਹੈ। ਜਿਨ੍ਹਾਂ ਨੂੰ ਨਾਮ ਆ ਕੇ ਪ੍ਰਾਪਤ ਹੋਇਆ ਉਹਨਾਂ ਨੂੰ ਸਾਰੇ ਸੁਖ ਪ੍ਰਾਪਤ ਹੋ ਗਏ ਹਨ।
ਰਾਖਨ ਹਾਰੇ ਪ੍ਰਭ ਪਿਆਰੇ।
ਹੇ ਰੱਖਿਆ ਕਰਨ ਵਾਲੇ ਪ੍ਰਭੂ ਅਕਾਲ ਪੁਰਖ ਪਿਆਰੇ ਜੀ,
ਮੁਝ ਤੇ ਕਛੂ ਨਾ ਹੋਆ ਹੋ ਨਾ,
ਨਾ ਮਹਾਰਾਜ ਮੇਥੋਂ ਪਿੱਛੇ ਕੁਛ ਹੋਇਆ ਤੇ ਨਾ ਹੁਣ ਹੋ ਸਕਦਾ, ਨਾ ਅੱਗੇ ਨੂੰ ਮਹਾਰਾਜ ਹੋਵੇਗਾ ਮੇਰੇ ਪਾਸੋਂ। ਮੁਝ ਤੇ ਕਹੂ ਹੋਆ ਨਾ, ਨਾ ਹੋਆ ਨਾ ਹੋਣ, ਨਾ ਹੋਇਆ ਨਾ ਕੋ ਹੋਵੇਗਾ ਅੱਗੇ, ਨਾ ਹੋਣਾ ਹੈ।
ਸੂਖ ਸਹਿਜ ਆਨੰਦ ਨਾਨਕ।
ਸਹਿਜ ਸੁਖ ਅਚੁੱਤ ਸੁਖ ਰੂਪ ਦਾ ਜੋ ਆਨੰਦ ਹੈ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ,
ਕਿਰਪਾ ਤੇਰੀ ਤਰੈ ਭੌਨ,
ਇਹ ਤੇਰੀ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸੰਸਾਰ ਰੂਪੀ ਭਵਨਾਂ ਵਿੱਚੋਂ ਚੌਦਾਂ ਲੋਕਾਂ ਵਿੱਚੋਂ ਤਰ ਗਏ, ਮੁਕਤ ਹੋ ਗਏ ਹੈ। ਤੇਰੀ ਕਿਰਪਾ ਕਰਕੇ ਜਿਹੜੇ ਤਰੇ ਹੈ ਭਉ ਨਾ, ਉਹਨਾਂ ਨੂੰ ਸੱਤ ਪ੍ਰਕਾਰ ਦਾ ਕੋਈ ਭੈ ਨਹੀਂ ਰਹਿੰਦਾ ਹੈ। ਭੌਣ ਭਵਨ ਘਰਾਂ ਤੋਂ, ਇਹ ਦੇਹ ਰੂਪੀ ਘਰਾਂ ਤੋਂ, ਸੰਸਾਰ ਰੂਪੀ ਭਵਨ ਚੋਂ ਤਰ ਗਏ ਤੇਰੀ ਕਿਰਪਾ ਕਰਕੇ।
ਨਾਮ ਧਾਰੀਕ ਉਧਾਰੇ।
ਇਹ ਮਹਾਰਾਜ ਜਿਹਨਾਂ ਦਾ ਨਾਮ ਹੀ ਰੱਖਿਆ ਸੀ ਨਾ ਲੋਕਾਂ ਨੇ ਵੀ ਇਹ ਭਗਤ ਹੈ, ਤੇ ਉਹ ਭਗਤ ਹੈ ਨਹੀਂ ਸੀ। ਇਸ ਪ੍ਰਕਾਰ ਦੇ ਜਿਹੜੇ ਨਾਮ ਹੀ ਰੱਖੇ ਸੀ, ਨਾਮ ਧਰੀਕ ਉੱਤੋਂ ਭੇਖ ਬਣਾਇਆ ਸੀ। ਜਿਵੇਂ ਨਿਰਪ ਕੰਨਿਆ ਕੇ ਕਾਰਨੇ ਇੱਕ ਭਇਆ ਭੇਖ ਧਾਰੀ, ਵਿਸ਼ਨੂੰ ਦਾ ਰੂਪ ਜਿਵੇਂ ਧਾਰ ਲਿਆ ਸੀ ਮੋਰ ਧੁਜ ਦੀ ਲੜਕੀ ਦੇ ਵਾਸਤੇ ਇੱਕ ਸੁਨਿਆਰੇ ਨੇ। ਇਸ ਪ੍ਰਕਾਰ ਜਿਹੜੇ ਮਹਾਰਾਜ ਨਾਮ ਹੀ ਧਰੀਕ ਰੱਖੇ ਸੀ, ਭਗਤ ਨੂੰ ਭਗਤ ਨਹੀਂ ਸੀ ਬਣੇ। ਤੁਸੀਂ ਉਹਨਾਂ ਦੀ ਵੀ ਲਾਜ ਆਪ ਦਾ ਨਾਮ ਜਾਣ ਕੇ ਉਧਾਰ ਦਿੱਤੇ।
ਭਗਤ ਹੈ ਸੰਸਾ ਕੌਣ,
ਜਿਹੜੇ ਸੱਚੇ ਪਾਤਸ਼ਾਹ ਦੀ ਭਗਤੀ ਕਰਨ ਵਾਲੇ, ਉਹਨਾਂ ਦੇ ਉਹਦੇ ਵਿੱਚ ਸੰਸਾ ਕੀ ਹੋਣਾ ਸੀ? ਕੌਣ ਸੰਸਾ ਕਰ ਸਕਦਾ? ਉਹ ਤਾਂ ਮੁਕਤ ਹੀ ਹਨ ਅੱਗੇ ਹੀ।
ਜੇਨ ਕੇਨ ਪ੍ਰਕਾਰੇ।
ਇਹ ਪਿਆਰਿਓ, ਜੇਨ ਕੇਨ ਪ੍ਰਕਾਰੇ, ਜਿਸ ਕਿਸ ਪ੍ਰਕਾਰ ਕਰਕੇ, ਜਿਵੇਂ ਕਿਵੇਂ ਵੀ, ਕੋਈ ਪ੍ਰਕਾਰ ਕਿਸੇ ਤਰੀਕੇ ਨਾਲ ਵੀ,
ਹਰ ਹਰ ਜਸ ਸੁਨਹੁ ਸਰਬਨ,
ਹਰ ਹਰ ਦਾ ਜਸ ਕੰਨਾਂ ਨਾਲ ਸੁਣਦੇ ਰਿਹਾ ਕਰੋ, ਜਿਵੇਂ ਵੀ ਹੋ ਸਕੇ, ਜਿਵੇਂ ਕਿਵੇਂ ਵੀ ਹੋਵੇ। ਮਹਾਰਾਜ ਜਸ ਸੁਣਨ ਤੋਂ ਕਦੇ ਉਚਾਟਿਆ ਨਾ ਕਰੋ, ਹਰ ਵਕਤ ਸੁਣਦੇ ਰਿਹਾ ਕਰੋ, ਫਿਰ ਮੁਕਤ ਹੋ ਜਾਓਗੇ।
ਸੁਨ ਸਰਬਨ ਬਾਣੀ ਪੁਰਖ ਗਿਆਨੀ।
ਹੇ ਭਾਈ ਗਿਆਨਵਾਨ ਆਪਣੇ ਆਪ ਨੂੰ ਪੁਰਖ ਹੋਣਾ, ਕੰਨੀ ਬਾਣੀ ਵੀ ਸੁਣਿਆ ਕਰ। ਬਾਣੀ ਸੁਣਨ ਵੇਲੇ ਕੰਨਾਂ 'ਚ ਬੁੱਝੇ ਦੇ ਲੈਣਾ, ਕਹਿੰਦੇ ਮੇਰੇ ਕੰਨਾਂ 'ਚ ਪਵੇ ਨਾ, ਮੈਨੂੰ ਨੀਂਦ ਨਹੀਂ ਆਉਂਦੀ। ਨਾਮ ਸੁਣਦੇ ਜਦ ਬਿੱਛੂ ਦਸਾਨਾ ਮੰਨੀ ਬੈਠਾ। ਸੋ ਗਿਆਨਵਾਨ ਪੁਰਖ ਤਾਂ ਹੀ ਹੋਵੇਗਾ ਜੇ ਕੰਨਾਂ ਕਰਕੇ ਮਹਾਰਾਜ ਦੀ ਜੇਤਾ ਸੁਣਨਾ ਤੇਤਾ ਨਾਮ ਵਾਲੀ ਬਾਣੀ ਸੁਣੇਗਾ।
ਮਨ ਨਿਧਾਨ
ਪੁਰਖ ਗਿਆਨੀ ਪੂਰਨ ਗਿਆਨਵਾਨ ਹੋ ਜਾਏਗਾ।
ਮਨ ਨਿਧਾਨਾ ਪਾਵਹਿ,
ਮਨ ਵਿੱਚ ਨਿਧਾਨਾ ਖਜ਼ਾਨਾ ਸਰਵਣ ਮੰਨਣ ਨਿਧਿਆਸਨ ਆਦਿ ਗੁਣਾਂ ਦਾ ਪਾ ਲਵੇਂਗਾ। ਹੇ ਪਿਆਰਿਆ,
ਹਰ ਰੰਗ ਰਾਤੇ ਪ੍ਰਭ ਵਿਧਾਤੇ,
ਅੰਦਰ ਹੀ ਹੈ ਖਜ਼ਾਨਿਆਂ ਸਾਰਿਆਂ ਦਾ ਮਾਲਕ ਪਰਮੇਸ਼ਰ, ਉਹ ਮਨ ਚੋਂ ਹੀ ਪਾ ਲਵੇਂਗਾ। ਅਗਮ ਰੂਪ ਕਾ ਮਨ ਮੈਂ ਥਾਨਾ।
ਹਰ ਰੰਗ ਰਾਤੇ ਪ੍ਰਭ ਵਿਧਾਤੇ।
ਜਿਹੜੇ ਹਰੀ ਪ੍ਰਭੂ ਜੋ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਉਹਦੇ ਪ੍ਰੇਮ ਰੰਗ 'ਚ ਗੁਰਮੁਖ ਰੰਗੇ ਹੋਏ ਆ।
ਰਾਮ ਕੇ ਗੁਣ ਗਾਵਹਿ,
ਉਹ ਰਾਮ ਰਮੇ ਹੋਏ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਨਿਹਾਲ ਹੋ ਰਹੇ ਹਨ।
ਬਸਦ ਕਾਗਦ ਬਨ ਰਾਜ ਕਲਮ।
ਹੇ ਭਾਈ, ਮਹਾਰਾਜ ਦੇ ਗੁਣ ਬੇਅੰਤ ਹਨ। ਜੇ ਸਾਰੀ ਧਰਤੀ ਦੇ ਤਾਈਂ ਕਾ ਕਾਗਦ ਦੀਪ ਸਭੇ ਕਰਕੇ ਅਰ ਸਾਤ ਸਮੁੰਦਰਨ ਕੀ ਮਸ ਕਹੇ ਹੋ, ਕਾਟ ਬਨਾਸਪਤੀ ਸਿਗਰੀ ਲਿਖਵੇ ਹੋ ਕੇ ਲੇਖਣ ਕਾਜ ਬਣਾਏ ਹੋ, ਸਾਰਸੁਤੀ ਬਖਤਾ ਕਰਕੇ ਜੋ ਕੋਟ ਗਣੇਸ਼ ਕੇ ਹਾਥ ਲਿਖਾਏ ਹੋ, ਕਾਲ ਕਿਰਪਾਨ ਬਿਨਾ ਬਿਨਤੀ ਨਾਉ ਤਹੂੰ ਤੁਮਕੋ ਪ੍ਰਭ ਨਾਇਕ ਰਜਾਏ ਹੋ। ਸਾਰੀ ਧਰਤੀ ਦਾ ਜੇ ਕਾਗਜ਼ ਬਣਾ ਲਈਏ,
ਬਨ ਰਾਜ ਕਲਮ।
ਜਿੰਨੀ ਅਠਾਰਾਂ ਭਾਰ ਬਨਾਸਪਤੀ ਹੈ, ਇਹ ਬਨਰਾਜ ਦੀਆਂ ਸਾਰੀਆਂ ਕਲਮਾਂ ਹੀ ਬਣਾ ਲਈਏ, ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਲਈਏ, ਲੋਕਾਂ ਲੋਕ ਪਰਬਤ ਵਿੱਚ ਸ਼ਾਹੀ ਦੇ ਥਾਂ ਪਾ ਲਈਏ, ਸੱਤਾਂ ਸਮੁੰਦਰਾਂ ਦੇ ਪਾਣੀ ਪਾ ਲਈਏ।
ਲਿਖਣ ਕੋ ਜੇ ਹੋਏ ਪਵਨ।
ਕਹਿੰਦੇ ਆ ਗਣੇਸ਼ ਬੜਾ ਲਿਖਾਰੀ ਹੈ, ਸਰਸਵਤੀ ਬੜੀ ਭਗਤਾ ਹੈ। ਇੱਥੇ ਮਹਾਰਾਜ ਕਹਿੰਦੇ ਆ ਸਰਸਵਤੀ ਤੇ ਗਣੇਸ਼ ਆਦਿਕ ਲਿਖਾਰੀਆਂ ਥਾਂ ਪੌਣ ਨਾਲ ਹੀ ਕਲਮ ਚੱਲਣ ਲੱਗ ਜੇ। ਜਿਵੇਂ ਮਸ਼ੀਨਾਂ ਚੱਲਦੀਆਂ ਹਨਗੀਆਂ ਛਾਪੇ ਦੀਆਂ, ਲਿਖਣ ਵਾਸਤੇ ਜੇ ਪਵਨ ਹੀ ਭਾਈ ਲਿਖਾਰੀ ਬਣ ਕੇ ਚੱਲ ਪਵੇ, ਪੌਣ ਦੇ ਦੇ ਨਾਲ ਕਲਮ ਵਗੇ ਹਮੇਸ਼ਾ।
ਬੇਅੰਤ ਅੰਤ ਨਾ ਜਾਏ ਪਾਇਆ।
ਫੇਰ ਵੀ ਮੇਰੇ ਵਾਹਿਗੁਰੂ ਤੂੰ ਬੇਅੰਤ ਹੈ। ਇੰਨਾ ਵੀ ਕਥਨ ਕਰਨ ਵਾਲੇ ਹੋ ਕੇ ਨਾਨਕ ਕਾਗਦ ਲਖਮਣਾ ਪੜ ਪੜ ਕੀਚੇ ਭਾਉ, ਮੱਸੂ ਤੋੜਨ ਆਵੀ ਲੇਖਣ ਪਾਉਣ ਚਲਾਓ, ਵੀ ਤੇਰੀ ਕੀਮਤ ਨਾ ਪਾਉ ਕੇਵਡ ਆਖਾਂ ਨਾ। ਬੇਅੰਤ ਹੈ, ਅੰਤ ਨਹੀਂ ਆਪਦਾ ਪਾਇਆ ਜਾ ਸਕਦਾ।
ਗਹੀ ਨਾਨਕ ਚਰਨ ਸਰਨ।
ਅਸੀਂ ਤਾਂ ਮਹਾਰਾਜ ਹੋਰ ਸਾਰੇ ਆਸਰੇ ਛੱਡ ਕੇ ਸਤਿਗੁਰੂ ਜੀ ਆਪਾਂ ਨੂੰ ਜਾਚ ਦੱਸਦੇ ਹੈ ਕਿ ਆਪਦੇ ਚਰਨਾਂ ਦੀ ਸ਼ਰਣੀ ਗ੍ਰਹਿਣ ਕੀਤੀ ਹੈ, ਪਕੜੀ ਹੈ।